ਹੱਡੀ ਟੁੱਟੀ ਹੈ ਜੀ ਪੱਟ ਦੀ।
ਪੱਟ ਦੀ।
ਹਾਂ ਜੀ, ਰਾੜ ਪਈ ਹੋਈ ਹੈ 12 12 ਐਮਏ ਦੀ।
ਜੇ ਅੱਜ ਸਾਡੇ ਗਰੀਬਾਂ ਦੀ ਕੋਈ ਮਦਦ ਕਰੂਗਾ, ਪਰਮਾਤਮਾ ਉਹਨਾਂ ਦੀ ਵੀ ਮਦਦ ਕਰੂਗਾ ਜੀ।
ਬਿਲਕੁਲ। ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਘੱਗੇ ਵਾਰਡ ਨੰਬਰ 8 ਦੇ ਵਿੱਚ। ਇੱਥੇ ਇੱਕ ਜਿਹੜੀ ਖਬਰ ਮੈਂ ਸਾਂਝੀ ਕਰਨ ਵਾਸਤੇ ਆਇਆ ਸੀ, ਇਹ ਬਹੁਤ ਹੀ ਇੱਕ ਦੁੱਖ ਵਾਲੀ ਖਬਰ ਵੀ ਹੈਗੀ, ਕਿਉਂਕਿ ਇੱਕ ਵੀਰ ਇਕੱਲਾ ਕਮਾਉਣ ਵਾਲਾ ਸੀ, ਉਹਦੇ 5 ਬੱਚੇ ਆ ਔਰ ਉਹ ਕਾਫੀ ਦਿਨਾਂ ਤੋਂ ਯਾਨੀ ਕਿ 1.5-2 ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀ ਔਰ ਜਿਹੜੇ ਇਲਾਜ ਉਹ ਰਿਹਾ ਕਈ ਦਿਨ ਯਾਨੀ ਕਿ ਹਸਪੀਟਲ ਰਜਿੰਦਰਾ ਪਟਿਆਲਾ ਦੇ ਵਿੱਚ ਜਿੰਨਾ ਕੁ ਖਰਚਾ ਹੈਗਾ ਸੀ ਉਹਨਾਂ ਕੋਲ ਲੱਗ ਚੁੱਕਾ, ਲੇਕਿਨ ਹੁਣ ਖਰਚਾ ਨਾ ਹੋਣ ਕਾਰਨ ਵੀਰ ਜਿਹੜਾ ਘਰੇ ਪਿਆ ਆ ਔਰ ਲੱਤ ਦੀ ਕੁਛ ਜਿਹੜੀ ਸਰਜਰੀ ਵਗੈਰਾ ਵੀ ਜਿਹੜੀ ਆ ਹੋਣ ਵਾਲੀ ਹੈਗੀ ਆ। ਔਰ ਆਪਣੇ ਚੈਨਲ ਦੇ ਮਾਧਿਅਮ ਨਾਲ ਇਹੀ ਗੱਲ ਕਹਿਣਾ ਚਾਹੁੰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਔਰ ਜਿੰਨਾ ਵੀ ਹੋ ਸਕਦਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, 10, 100, 50, ਜਿੰਨਾ ਵੀ ਕਿਸੇ ਤੋਂ ਸਰਦਾ ਆ, ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਇਹਨਾਂ ਨੂੰ ਜ਼ਰੂਰ ਪਾ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਜੇ ਨਹੀਂ ਮਦਦ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ। ਸਾਰੇ ਘਰ ਦੇ ਹਾਲਾਤ ਵੀ ਤੁਹਾਡੇ ਨਾਲ ਮੈਂ ਸਾਂਝੇ ਕਰਦਾ, ਜਿਹੜਾ ਇੱਥੇ ਵੀਰ ਮੌਜੂਦ ਹੈ ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਲੱਤ ਹੈਗੀ ਹੈ, ਇਹਦੀ ਇੱਕ ਪ੍ਰੋਪਰ ਜਿਹੜੀ ਕਿ ਪੂਰੀ ਡੈਮੇਜ ਵਾਂਗੂ ਹੋਈ ਪਈ ਹੈ ਔਰ ਕਾਫੀ ਸਮਾਂ ਇਹਨੇ ਹਸਪੀਟਲ ਦੇ ਵਿੱਚ ਇਹਦਾ ਟਰੀਟਮੈਂਟ ਚੱਲ ਚੁੱਕਾ ਹੈ। ਹੁਣ ਡਾਕਟਰਾਂ ਨੇ ਕੁਛ ਇਹਦੀ ਸਰਜਰੀ ਵਗੈਰਾ ਵੀ ਜਿਹੜੀ ਦੱਸੀ ਹੋਈ ਹੈ, ਲੇਕਿਨ ਸਰਜਰੀ ਵਾਸਤੇ ਇਹਨਾਂ ਕੋਲ ਕੋਈ ਵੀ ਯਾਨੀ ਕਿ ਪੈਸਾ ਨਾ ਹੋਣ ਕਾਰਨ ਅੱਜ ਇਹ ਵੀਰ ਨੂੰ ਯਾਨੀ ਕਿ ਘਰੇ ਲੈ ਕੇ ਆਂਦਾ ਗਿਆ ਹੈ। ਤੇ ਇਹਨਾਂ ਨੇ ਮੈਨੂੰ ਪਤਾ ਲੱਗਿਆ ਸੀ, ਮੈਂ ਇੱਥੇ ਪਹੁੰਚ ਕੇ ਇਹਨਾਂ ਦੇ ਘਰੇ ਪਹੁੰਚਿਆ। ਆਪਾਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ, ਕੀ ਨਾਂ ਹੈ ਤੇਰਾ?
ਸਤਪਾਲ ਆ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਘੱਗਾ ਜੀ।
ਅੱਛਾ, ਕੀ ਕਾਰਨ ਹੋ ਗਿਆ ਸੀ ਇਹ ਜਿਹੜਾ ਐਕਸੀਡੈਂਟ ਹੋਇਆ ਸੀ? ਕਿਵੇਂ ਐਕਸੀਡੈਂਟ ਹੋਇਆ ਸੀ ਔਰ ਕਿੱਦਾਂ ਤੁਹਾਡੇ ਨਾਲ ਇਹ ਕਿੰਨੇ ਕੁ ਦਿਨ ਹੋ ਗਏ ਪਹਿਲਾਂ ਐਕਸੀਡੈਂਟ ਨੂੰ?
ਹੋ ਗਈ 8ਵੇਂ ਮਹੀਨੇ ਦੀ 23 ਤਰੀਕ ਹੈ ਜੀ।
8ਵੇਂ ਮਹੀਨੇ ਦੀ 23 ਤਰੀਕ ਨੂੰ ਐਕਸੀਡੈਂਟ ਹੋਇਆ ਸੀ।
ਹਾਂ ਜੀ, ਸਮਾਣੇ ਤੋਂ ਆ ਰਹੇ ਸੀ ਅਸੀਂ। ਸਮਾਣੇ ਦੇ ਵਿਚਾਲੇ ਹੀ ਹੋਇਆ ਜੀ ਐਕਸੀਡੈਂਟ। ਡਰਾਈਵਰ ਹਾਂ ਜੀ, ਅਸੀਂ ਪਲੈਟੀਨਾ ਮੋਟਰਸਾਈਕਲ ਸੀ ਅਤੇ ਗੱਡੀ ਮਾਰੀ, ਸ਼ਿਫਟ ਗੱਡੀ ਸੀ, ਉਹ ਵੀ ਡਾਕਟਰ ਸੀ ਬੰਦਾ।
ਮੋਟਰਸਾਈਕਲ 'ਤੇ ਸੀ? ਅੱਛਾ,
ਅਤੇ ਉਸੇ ਡਰਾਈਵਰ ਸਾਈਡ ਮਾਰ ਗਿਆ ਜੀ ਉਹ ਸਾਨੂੰ।
ਤੇ ਫਿਰ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਮੇਰੀ ਇੱਕ ਲੱਤ 'ਤੇ ਪੂਰੀ ਜ਼ਖਮੀ ਹੈ ਜੀ ਇਹ।
ਤੇ ਉਸ ਤੋਂ ਬਾਅਦ ਤੁਹਾਡਾ ਟਰੀਟਮੈਂਟ ਸਾਰਾ ਕਿੱਥੇ ਚੱਲਿਆ ਸੀ?
ਪਟਿਆਲਾ ਜੀ, ਰਜਿੰਦਰਾ 'ਚ।
ਤੇ ਹੁਣ ਕਿੰਨਾ ਕੁ ਟਰੀਟਮੈਂਟ ਤੁਹਾਡਾ ਹੋ ਚੁੱਕਾ ਹੈ, ਕਿੰਨਾ ਕੁ ਹੋਰ ਪੈਂਡਿੰਗ ਰਹਿ ਗਿਆ?
ਇੰਨਾ ਹੀ ਹੋਰ ਲੱਗੂਗਾ ਜੀ ਆਪਰੇਸ਼ਨ 'ਤੇ, ਆਪਰੇਸ਼ਨ ਹੋਣਗੇ ਜੀ ਦੋ।
ਅੱਛਾ।
ਹਾਂ, ਦੋ ਹੋ ਗਏ, ਦੋ ਹੋਰ ਹੋਣਗੇ ਜੀ।
ਅੱਛਾ, ਦੋ ਆਪਰੇਸ਼ਨ ਪਹਿਲਾਂ ਹੋ ਚੁੱਕੇ ਆ।
ਹਾਂਜੀ।
ਕੋਈ ਹੱਡੀ ਵਗੈਰਾ ਵੀ ਟੁੱਟੀ ਸੀ?
ਹੱਡੀ ਟੁੱਟੀ ਹੈ ਜੀ ਪੱਟ ਦੀ।
ਪੱਟ ਦੀ।
ਹਾਂ ਜੀ, ਰਾੜ ਪਈ ਹੋਈ ਹੈ 12 12 ਐਮਏ ਦੀ।
ਅੱਛਾ, 12 mm ਦੀ ਰਾੜ ਪਾਈ ਹੋਈ ਹੈ।
ਹਾਂ ਜੀ।
ਤੇ ਹੁਣ ਪੈਰ 'ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹਦੀ ਸਰਜਰੀ ਹੋਣੀ ਹੈ, ਇਹਦੇ 'ਚ ਕਿਸ ਵਾਸਤੇ ਸਰਜਰੀ ਹੋਣੀ? ਕੀ ਇਹਦੇ 'ਚ ਮਾਸ ਵਗੈਰਾ ਹੈ ਨਹੀਂ ਜਾਂ ਕੀ ਦਿੱਕਤ?
ਮਾਸ ਹੈ ਨਹੀਂ, ਸਾਰਾ ਸੜਕ ਦੇ ਨਾਲ ਲਾਇਆ ਗਿਆ ਜੀ।
ਅੱਛਾ, ਜਦੋਂ ਐਕਸੀਡੈਂਟ ਹੋਇਆ ਸੀ।
ਹਾਂ ਜੀ, ਹਾਂਜੀ।
ਤੇ ਹੁਣ ਡਾਕਟਰਾਂ ਨੇ ਕੀ ਕਿਹਾ, ਕਿੰਨਾ ਕੁ ਖਰਚਾ ਹੋਰ ਦੱਸਿਆ?
ਖਰਚਾ ਤਾਂ 40-50 ਹਜ਼ਾਰ ਰੁਪਈਏ ਦਾ ਪੱਕਾ ਹੋਊ।
ਅੱਛਾ, ਯਾਨੀ ਕਿ 50, 40-50 ਹਜ਼ਾਰ ਰੁਪਈਏ ਕਹਿੰਦੇ ਵੀ ਆ ਜਾਊਗਾ, ਫਿਰ ਸਰਜਰੀ ਵਗੈਰਾ ਹੋ ਜੂਗੀ?
ਹੋ ਜੂਗੀ, ਹਾਂ।
ਤੇ ਇੱਕ ਹੋਰ ਤੁਸੀਂ ਕੰਮ ਕੀ ਕਰਦੇ ਸੀ?
ਦਿਹਾੜੀ ਕਰਦਾ ਜੀ ਮੈਂ ਤਾਂ।
ਤੇ ਘਰ ਦੇ ਵਿੱਚ ਹੋਰ ਕਮਾਉਣ ਵਾਲਾ?
ਕੋਈ ਨਹੀਂ ਹੈਗਾ ਜੀ, ਇਕੱਲਾ ਜਾਣਾ।
ਤੁਹਾਡੇ ਬੱਚੇ ਕਿੰਨੇ ਆ?
ਊਂ ਤਾਂ ਪੰਜ ਸੀ, ਦੋ ਗੁੱਡੀਆਂ ਵਿਆਹਤੀਆਂ, ਤਿੰਨ, ਦੋ ਮੁੰਡੇ ਰਹਿ ਗਏ ਜੀ ਅਤੇ ਇੱਕ ਗੁੜੀਆ ਰਹਿ ਗਈ। ਮੁੰਡੇ ਨੂੰ ਬੜੇ ਨੂੰ ਦੌਰਾ ਪੈ ਜਾਂਦਾ ਜੀ।
ਅੱਛਾ, ਮੁੰਡਾ ਵੱਡਾ ਵੀ ਯਾਨੀ ਕਿ ਬਿਮਾਰ ਰਹਿੰਦਾ ਹੈ।
ਹਾਂ, ਦੌਰਾ, ਹਾਂ, ਦੌਰਾ ਪੈ ਜਾਂਦਾ ਜੀ।
ਕੀ ਕੀ ਕਹਿਣਾ ਚਾਹੁੰਦਾ ਜੀ ਮੇਰੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ?
ਬਸ ਮੈਨੂੰ ਬਸ ਜੀ ਜੋ ਵੀ ਸਹਾਇਤਾ ਹੋ ਸਕੇ ਭਾਈਆਂ ਤੋਂ, ਭੈਣਾਂ ਤੋਂ, ਥੋੜ੍ਹੀ ਤੋਂ ਥੋੜ੍ਹੀ, ਬਹੁਤੇ ਤੋਂ ਬਹੁਤਾ ਕਰ ਦੇਣ।
ਹਾਂਜੀ, ਤੁਹਾਡਾ ਨਾਂ ਕੀ ਹੈ?
ਅੰਜੂ ਦੇਵੀ ਜੀ।
ਇਹਨਾਂ ਦੇ ਵਾਈਫ ਹੋ ਤੁਸੀਂ?
ਹਾਂਜੀ।
ਤੇ ਕੀ ਇੱਕ ਕਿਵੇਂ ਹੋਇਆ ਸੀ ਇਹ ਸਾਰਾ ਹਾਦਸਾ ਔਰ ਕਿੰਨੇ ਕੁ ਦਿਨ ਤੁਸੀਂ ਉੱਥੇ ਪਟਿਆਲੇ ਹਸਪੀਟਲ ਦੇ ਵਿੱਚ ਕੱਢੇ? ਹੁਣ ਕਿੰਨੇ ਕੁ ਪੈਸੇ ਲੱਗ ਚੁੱਕੇ ਆ ਤੇ ਹੋਰ ਕਿੰਨੇ ਕੁ ਦੀ ਲੋੜ ਹੈਗੀ ਤੁਹਾਨੂੰ?
ਜੀ, ਮੇਰਾ 60-70 ਹਜ਼ਾਰ ਰੁਪਇਆ ਲੱਗ ਚੁੱਕਿਆ ਜੀ। ਠੀਕ ਹੈ ਜੀ, ਹੁਣ ਪਤਾ ਨਹੀਂ ਕਿੰਨੇ ਕੁ ਲੱਗਣਗੇ ਅੱਗੇ, ਉਹ ਤਾਂ ਪਰਮਾਤਮਾ ਜਾਣਦਾ ਜੀ, ਅਸੀਂ ਤਾਂ ਜਾਣਦੇ ਨਹੀਂ ਹੈਗੇ। ਵੀ ਐਂ ਕੰਮ ਤੋਂ ਘਰੇ ਆ ਰਹੇ ਸੀਗੇ, ਇਹੀ ਸਾਨੂੰ ਕਮਾ ਕੇ ਖਵਾਉਂਦੇ ਸੀਗੇ ਜੀ। ਇਸ ਕਰਕੇ ਹੁਣ ਅਸੀਂ ਤਾਂ ਇਹਦੇ ਸਿਰ 'ਤੇ ਸੀਗੇ, ਹੁਣ ਅਸੀਂ ਕੁਛ ਕਰਨ ਜੋਗੇ ਤਾਂ ਹੈ ਨਹੀਂ। ਹੁਣ ਜੇ ਕੋਈ ਸਾਡੀ ਮਦਦ ਕਰ ਸਕਦਾ ਹੈ ਤਾਂ ਉਹ ਕਰ ਦੇਣ ਜੀ।
ਕਿੰਨੇ ਦਿਨ ਹਸਪੀਟਲ ਦੇ ਵਿੱਚ ਲੱਗੇ ਤੁਹਾਡੇ?
ਅਸੀਂ ਜੀ ਡੇਢ ਮਹੀਨਾ ਪੂਰਾ ਲਾ ਕੇ ਆਏ ਜੀ ਹੋਸਪਿਟਲ 'ਚ। ਹਾਂਜੀ।
ਤੇ ਕਾਫੀ ਖਰਚਾ ਲੱਗ ਚੁੱਕਾ ਹੁਣ ਤੱਕ।
ਹਾਂਜੀ, ਕਾਫੀ ਖਰਚਾ ਲੱਗ ਚੁੱਕਿਆ ਜੀ।
ਤੇ ਉੱਥੇ ਕੋਈ ਤੁਹਾਨੂੰ ਜਾਂ ਕਿਸੇ ਨੇ ਕੋਈ ਹੋਰ ਕੋਈ ਮਦਦ ਕਰਨ ਉੱਥੇ ਕੋਈ ਪਹੁੰਚਿਆ ਸੀ ਕੋਈ?
ਨਾ ਜੀ, ਕਿਸੇ ਨੇ ਕੋਈ ਮਦਦ ਨਹੀਂ ਕਰੀ ਜੀ। ਬਲੱਡ ਵੀ ਅਸੀਂ ਕਿਸੇ ਤੋਂ ਮੰਗ ਕੇ ਫੇਰ ਲਾਏ ਹੋਏ ਨੇ ਜੀ 6 ਬੋਤਲਾਂ।
ਠੀਕ ਹੈ।
ਹਾਂਜੀ, ਕਦੇ ਕਿਹਦੇ ਕੋਲ ਕਿਹਦੀਆਂ ਮਿੰਨਤਾਂ ਕਰੀਏ, ਕਦੇ ਕਿਹਦੀਆਂ ਮਿੰਨਤਾਂ ਕਰੀਏ, ਫਿਰ ਬਲੱਡ ਚੜ੍ਹਦਾ ਰਿਹਾ ਜੀ ਇਹਨਾਂ ਨੂੰ।
ਤੇ ਘਰ ਦੇ ਵਿੱਚ ਕਮਾਉਣ ਵਾਲਾ ਵੀ ਇਹੀ ਸੀ?
ਹਾਂਜੀ, ਕਮਾਉਣ ਵਾਲਾ ਇਹੀ ਸੀਗਾ ਜੀ ਸਾਡੇ, ਕੋਈ ਨਹੀਂ ਹੋਰ ਕਮਾਉਣ ਵਾਲਾ ਹੀ ਨਹੀਂ ਹੈਗਾ ਕੋਈ, ਨਾ ਕੋਈ ਦਿਓਰ ਹੈ, ਨਾ ਕੋਈ ਜੇਠ ਹੈ, ਨਾ ਕੋਈ ਸੱਸ ਹੈ, ਨਾ ਕੋਈ ਸਹੁਰਾ ਹੈ ਜੀ।
ਤੇ ਤੁਹਾਡੇ ਬੱਚੇ ਕਿੰਨੇ ਆ?
ਪੰਜ ਬੱਚੇ ਸੀਗੇ, ਦੋ ਕੁੜੀਆਂ ਵਿਆਹਤੀਆਂ ਨੇ, ਤਿੰਨ ਰਹਿ ਗਏ ਨੇ, ਇੱਕ ਗੁੜੀਆ ਰਹਿ ਗਈ, ਦੋ ਮੁੰਡੇ ਨੇ ਜੀ। ਮੁੰਡਾ ਦਿਮਾਗੀ ਤੌਰ 'ਤੇ ਦੌਰੇ ਪੈਂਦੇ ਨੇ ਜੀ ਉਹਨੂੰ।
ਤੇ ਉਹਦਾ ਵੀ ਦਵਾਈ ਵਗੈਰਾ ਉਹਦੀ ਵੀ ਚੱਲਦੀ ਹੈ ਕਿਤੇ?
ਹਾਂਜੀ, ਉਹਦੀ ਵੀ ਦਵਾਈ ਚੱਲ ਰਹੀ ਹੈ ਜੀ।
ਹੁਣ ਤੁਹਾਨੂੰ ਕਿੰਨੇ ਕੁ ਪੈਸੇ ਮਿਲ ਜਾਣੇ, ਤੁਹਾਡਾ ਇਲਾਜ ਹੋ ਸਕਦਾ, ਤੁਹਾਨੂੰ ਕਿੰਨੇ ਕੁ ਲੱਗਦੇ?
ਹੁਣ ਵੀ ਇਹੀ ਹੈ ਜਿਹੜਾ ਇਹਦਾ ਇਲਾਜ ਹੋ ਜਾਵੇ, ਕੋਈ 40-50 ਹਜ਼ਾਰ ਲੱਗ ਹੀ ਜਾਊਗਾ ਜੀ।
ਹੂੰ।
ਵੀ ਇੰਨੀ ਇਹਨਾਂ ਦੀ ਇਲਾਜ ਹੋ ਜਾਵੇ ਜੀ, ਹੋਰ ਸਾਨੂੰ ਕੁਛ ਨਹੀਂ ਚਾਹੀਦਾ ਜੀ।
ਚਲੋ ਘਰ ਦੇ ਵਿੱਚ ਕਮਾਉਣ ਵਾਸਤੇ ਕੀ ਹੈ।
ਹਾਂਜੀ, ਆਹ ਸਾਡੇ ਘਰ ਦੇ ਵਿੱਚ ਕਮਾਉਣ ਵਾਲੀ ਠੀਕ ਹੋ ਜਾਵੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ।
ਹੁਣ ਘਰ ਦੇ ਜਿਹੜੇ ਹਾਲਾਤ ਨੇ, ਘਰ ਦਾ ਖਰਚਾ ਪਾਣੀ ਕਿੱਦਾਂ ਚੱਲ ਰਿਹਾ?
ਐਂ ਹੀ ਹੈ ਜੀ, ਬਸ ਮਾੜਾ ਮੋਟਾ ਭੈਣ ਭਰਾ ਕੋਈ ਦੇ ਜਾਂਦਾ ਹੈ ਜੀ, ਉਹ ਖਰਚਾ ਪਾਣੀ ਕਰ ਲੈਂਦੇ ਹਾਂ। ਕੱਲ੍ਹ ਇੱਕ ਬਾਈ ਆਇਆ ਸੀ, ਉਹ 500 ਸਾਨੂੰ ਦੇ ਕੇ ਗਿਆ ਜੀ, ਫਿਰ ਮੈਂ ਇਹਦੀ ਪੱਟੀ ਪੁੱਟੀ ਕਰਾਈ ਜੀ ਲਿਆ ਕੇ।
ਅੱਛਾ, ਕੋਈ ਨਾ ਕੋਈ ਦਾਨੀ ਸੱਜਣ ਆ ਰਹੇ ਨੇ ਮਾੜੇ ਮੋਟੇ।
ਹਾਂਜੀ ਹਾਂਜੀ, ਕੋਈ ਨਾ ਕੋਈ ਦੇ ਜਾਂਦਾ ਹੈ ਜੀ।
ਤੇ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਮੇਰੇ ਚੈਨਲ ਦੇ ਲੋਕਾਂ ਨੂੰ, ਜੇ ਕਿਸੇ ਨੂੰ ਕਹਿਣਾ ਚਾਹੁੰਦੇ ਹੋ ਕਹਿ ਲਓ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਭੈਣ ਭਰਾ ਕੋਈ ਵੀ ਹੈਗਾ, ਸਾਡੀ ਵੱਧ ਤੋਂ ਵੱਧ ਉਹ ਮਦਦ ਕਰਨ ਜੀ।
ਜੇ ਅੱਜ ਸਾਡੇ ਗਰੀਬਾਂ ਦੀ ਕੋਈ ਮਦਦ ਕਰੂਗਾ, ਪਰਮਾਤਮਾ ਉਹਨਾਂ ਦੀ ਵੀ ਮਦਦ ਕਰੂਗਾ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਹੈ ਵੀਰ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਵੀਰ, ਕੀ ਕਹਿਣਾ ਚਾਹੋਗੇ ਕਿ ਜਿਹੜਾ ਭਰਾ ਆਪਣਾ ਅੰਦਰ ਪਿਆ ਹੈਗਾ, ਉਹਦੇ ਉੱਤੇ ਵੀ ਯਾਨੀ ਕਿ ਕਾਫੀ ਸੱਟਾਂ ਲੱਗੀਆਂ ਹੋਈਆਂ ਨੇ, ਮੈਂ ਖੁਦ ਵੇਖ ਕੇ ਵੀ ਆਇਆ ਹਾਂ ਤਾਂ, ਔਰ ਘਰ ਦੇ ਹਾਲਾਤ ਵੀ ਦੇਖੇ ਨੇ ਮੈਂ, ਕਾਫੀ ਨਾਜ਼ੁਕ ਜੀ ਹੈਗੇ ਨੇ, ਔਰ ਜਿਵੇਂ ਕਿ ਬੱਚੇ ਵੀ ਉਹਦੇ ਸੁਣਨ ਦੇ ਵਿੱਚ ਆ ਰਹੇ ਨੇ ਕਿ ਪੰਜ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਇਹ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਇੱਕ ਰੋਡ ਐਕਸੀਡੈਂਟ ਹੋਇਆ ਸੀਗਾ ਜੀ ਕਿਸੇ ਨਾਲ। ਇਹ ਆਪਣਾ ਕੋਈ ਟੈਂਡਰ ਪਾਉਣ ਗਿਆ ਸੀ, ਘਰ ਦੇ ਵਿੱਚ ਇਕੱਲਾ ਇਹ ਕਮਾਉਣ ਵਾਲਾ ਗਾ। ਟੈਂਡਰ ਦੇ ਲਈ ਕਿਸੇ ਸੰਬੰਧ ਵਿੱਚ ਗਏ, ਰਸਤੇ ਵਿੱਚ ਇਹਨਾਂ ਦੇ ਸਮਾਣਾ ਰੋਡ ਉੱਤੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਇਹਨਾਂ ਨੇ ਉੱਥੇ ਦੇਖਭਾਲ ਲਈ ਰਜਿੰਦਰਾ ਹਸਪੀਟਲ ਰੈਫਰ ਕੀਤਾ ਗਿਆ। ਉੱਥੇ ਇਹਨਾਂ ਦੇ ਲੱਤ ਜਿਹੜੀ ਕਾਫੀ ਫ੍ਰੈਕਚਰ ਹੋ ਗਈ ਤੇ ਇਲਾਜ ਵੀ ਚੱਲਿਆ। ਕੁਝ ਪੈਸੇ ਜਿਨ੍ਹਾਂ ਮਾਲਕਾਂ ਦੀ ਗੱਡੀ ਲੱਗੀ ਸੀ, ਥੋੜ੍ਹਾ ਬਾਹਲਾ ਉਹਨਾਂ ਨੇ ਖਰਚਾ ਦਿੱਤਾ ਸੀਗਾ, ਉਹ ਤਕਰੀਬਨ ਲੱਗ ਚੁੱਕਾ ਹੈਗਾ। ਉਸ ਤੋਂ ਬਾਅਦ ਵੀ ਇੱਥੋਂ ਅਸੀਂ ਕੁਛ ਫੰਡ ਇਕੱਠੀ ਕਰਕੇ ਦਿੱਤੀ ਹੈ ਡੇਰੇ ਚੋਂ ਵੀ ਚਲੋ ਜੇਕਰ ਇਹਦਾ ਵਿਚਾਰੇ ਦਾ ਇਲਾਜ ਹੋ ਜੇ। ਇਹ ਬਿਲਕੁਲ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਹੈ ਔਰ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ, ਅਸੀਂ ਤਾਂ ਉਹਨਾਂ ਮਾਲਕਾਂ ਨੂੰ ਵੀ ਅਪੀਲ ਕੀਤੀ ਸੀ ਪਹਿਲਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਜੀ ਤੁਸੀਂ ਹੈਲਪ ਕਰੋ। ਚਲੋ ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਕਰੀ ਆ। ਜੋ ਇੰਨੇ ਇੱਕ ਪੈਸੇ ਨਾਲ ਤੁਹਾਨੂੰ ਪਤਾ ਕੀ ਬਣਦਾ ਜੀ ਅੱਜ ਕੱਲ੍ਹ, 30-31 ਹਜ਼ਾਰ ਰੁਪਇਆ ਦਿੱਤਾ ਹੋਣਾ ਇਹਨਾਂ ਨੇ ਵਿਚਾਰਿਆਂ ਨੇ। ਉਸ ਤੋਂ ਬਾਅਦ ਫਿਰ ਇਹ ਹੁਣ ਦੁਬਾਰੇ ਫਿਰ ਹਸਪਤਾਲ ਦਾਖਲ ਹੋਏ ਨੇ। ਦਾਖਲ ਹੋਣ ਤੋਂ ਬਾਅਦ ਜੀ ਉੱਥੇ ਜਿਹੜਾ ਹੈਗਾ ਸੀਗਾ ਕਮਾਉਣ ਵਾਲਾ ਇਹ ਇਕੱਲਾ ਸੀਗਾ, ਜਦੋਂ ਪੈਸਾ ਤਾਂ ਟਕਾ ਹੈ ਸੀ ਉਹ ਲੱਗ ਗਿਆ। ਹੁਣ ਲਿਆਂਦਾ ਘਰ ਵਾਪਸ, ਵਿਚਾਰਾ ਉਰੇ ਮੰਜੇ 'ਤੇ ਪਿਆ ਹੋਇਆ ਇਕੱਲਾ ਇਕੱਲਾ। ਇੱਕ ਬੱਚਾ ਇਹਦਾ ਮੁੰਡਾ, ਉਹ ਨਾਲ ਹੀ ਮੈਂਟਲ ਹੈ, ਇਹ ਦਿਮਾਗੀ ਅਪਸੈਟ ਵੀ ਰਹਿੰਦਾ ਹੈ। ਇੱਕ ਛੋਟਾ ਜਿਹਾ ਬੱਚਾ, ਤਿੰਨ ਲੜਕੀਆਂ ਨੇ, ਪੰਜ ਬੱਚੇ ਨੇ, ਇੱਕ ਆਪ ਹੈ। ਪਿੱਛੇ ਇਹਨਾਂ ਦੀ ਮਾਤਾ ਜੀ ਵੀ ਗੁਜ਼ਰ ਗਏ ਸੀ। ਕਾਫੀ ਗਰੀਬੀ ਦੇ ਵਿੱਚੋਂ ਇਹ ਯਾਨੀ ਕਿ ਸੰਘਰਸ਼ ਕਰਕੇ ਨਿਕਲ ਰਿਹਾ ਹੈਗਾ। ਤਾਂ ਇਹ ਤਾਂ ਬਹੁਤ ਹੀ ਬੁਰਾ ਹਾਲ ਹੈ, ਇਹਦੇ ਘਰ ਦਾ ਵੀ ਬੁਰਾ ਹਾਲ ਹੈ। ਇਕੱਲਾ ਜਣਾ ਸੀ ਕਮਾਉਣ ਵਾਲਾ। ਸੋ ਮੈਂ ਤਾਂ ਇਹੀ ਬੇਨਤੀ ਕਰਦਾ, ਵੱਧ ਤੋਂ ਵੱਧ ਜੇਕਰ ਕਿਸੇ ਦੀ ਹੈਲਪ ਹੁੰਦੀ ਹੈ ਤਾਂ ਬਹੁਤ ਉਹਦਾ ਉਸ ਵੀਰ ਦਾ ਧੰਨਵਾਦ ਹੋਊਗਾ।